ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅੱਜ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਛੋਟੇ ਸੰਦੇਸ਼ ਧਿਆਨ ਤੇ ਬਹੁਤ ਬਹੁਤ ਧੰਨਵਾਦ ਅੱਜ ਅਸੀਂ ਕੁਝ ਮੇਨ ਮੁੱਦਿਆਂ ਤੇ ਗੱਲ ਕਰਨ ਲੱਗੇ ਆ ਅੱਜ ਅਸੀਂ ਕਾਫੀ ਦੇਰ ਡੀਸੀ ਸਾਹਿਬ ਨਾਲ ਵੀ ਡਿਸਕਸ ਕੀਤੇ ਜਿਹੜੇ ਸ਼ਹਿਰ ਦੇ ਸਾਨੂੰ ਲੱਗਿਆ ਕਿ ਮੇਨ ਮੁੱਦੇ ਸਿਗੇ ਪਿਛਲੇ 3-4 ਦਿਨਾਂ ਦੇ ਜਦੋਂ ਤੇ ਅਸੀਂ ਆਫਿਸ ਸੰਭਾਲਿਆ ਜਦੋਂ ਤੇ ਅਸੀਂ ਬੈਠੇ ਸਾਨੂੰ ਪਤਾ ਲੱਗਿਆ ਕਿ ਮੇਨ ਸ਼ਹਿਰ ਦੀ ਕੁਝ ਦਿੱਕਤਾਂ ਹੈਗੀਆਂ ਜਿਨ੍ਹਾਂ ਚੋਂ ਇੱਕ ਹੈ ਗਾਰਬੇਜ ਕਲੈਕਸ਼ਨ ਕੂੜੇ ਦੀ ਦਿੱਕਤ ਇਸ ਦਾ ਅਸੀਂ ਪਰਮਾਨੈਂਟ ਹੱਲ ਲੈ ਕੇ ਆ ਚੁੱਕੇ ਹਾਂ ਅਸੀਂ ਅੱਜ ਤੋਂ ਹੀ ਇੱਕ ਸਫਾਈ ਮੁਹਿੰਮ ਚਲਾਈ ਹੈ ਪੂਰੇ ਸ਼ਹਿਰ ਵਿੱਚ ਸਵੇਰ 6:30 ਵਜੇ ਤੋਂ ਲੈ ਕੇ ਹੁਣ ਤੱਕ ਸਾਡੀ ਟੀਮ ਗਰਾਊਂਡ ਤੇ ਸੀ ਥੋੜਾ ਟਾਈਮ ਅਸੀਂ ਆਫਿਸ ਵਿੱਚ ਸੀ ਤੇ ਸਵੇਰ 6:30 ਵਜੇ ਹੀ ਅਸੀਂ ਫੀਲਡ ਤੇ ਸਾਰੇ ਸਫਾਈ ਕਰਮਚਾਰੀਆਂ ਨਾਲ ਫਲੈਗ ਆਫ ਕਰਤੀ ਸੀਗੀ ਇਹ ਸਫਾਈ ਮੁਹਿੰਮ ਤੇ ਆਸ਼ਾ ਕਰਦੇ ਆ ਆਉਣ ਵਾਲੇ ਕੁਝ ਦਿਨਾਂ ਵਿੱਚ ਤੁਹਾਨੂੰ ਕਾਫੀ ਫਰਕ ਦਿਖੇਗਾ ਸਫਾਈ ਵਿੱਚ ਇੱਕ ਹੋਰ ਖੁਸ਼ੀ ਦੀ ਗੱਲ ਕਿ ਆਸੀ 14 ਨਵੇਂ ਟਿਪਰ ਮੰਗਾ ਲਿਆ ਜਿਨ੍ਹਾਂ ਚੋਂ 4 ਸਾਡੇ ਕੋਲ ਹੁਣੇ ਪਹੁੰਚ ਗਏ ਤੇ ਇੱਕ ਆਸੀ ਹੁਣੇ ਡੀਸੀ ਸਾਹਿਬ ਨਾਲ ਨੀਚੇ ਫਲੈਗ ਆਫ ਵੀ ਕਰਾਂਗੇ ਬਾਕੀ ਜਿਹੜੇ ਟਿਪਰ ਨੇ ਉਹ ਰਿਸਪੈਕਟਡ ਸਾਡੇ ਕਾਉਂਸਲਰ ਸਾਹਿਬਾਨ ਕੋਲੇ ਚਲੇ ਜਾਣਗੇ ਪਰਸਨਲੀ ਤੇ ਉਹਨਾਂ ਕੋਲੋਂ ਅੱਗੇ ਕੰਮ ਸਟਾਰਟ ਹੋਊਗਾ ਟਿਪਰਾਂ ਦਾ ਤੇ ਗਾਰਬੇਜ ਕਲੈਕਸ਼ਨ ਇੱਕ ਬਹੁਤ ਸਮੂਥ ਵੇ ਨਾਲ ਹੋਊਗੀ ਹੁਣ ਆਪਣੇ ਸ਼ਹਿਰ ਵਿੱਚ ਜੋ ਮੇਨ ਪ੍ਰੋਬਲਮ ਸੀਗੀ ਗਾਰਬੇਜ ਦੀ ਉਹ ਹੌਲੀ ਹੌਲੀ ਕਰਕੇ ਇਹਨੂੰ ਸਮੂਥ ਰਨਿੰਗ ਕਰਕੇ ਇਹਨੂੰ ਸੋਲਵ ਕਰਾਂਗੇ ਸੈਕੰਡਲੀ ਸੈਕੰਡ ਦਿੱਕਤ ਜਿਹੜੀ ਸਾਡੇ ਨਿਗਾ ਚ ਆ ਰਹੀ ਸੀਗੀ ਉਹ ਸੀਗੀ ਸੀਵਰੇਜ ਦੀ ਦਿੱਕਤ ਸਾਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੰਪਰੂਵਮੈਂਟ ਟਰਸਟ ਤੋਂ ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ ਪੱਲਾ ਜੀ ਉਹਨਾਂ ਤੋਂ ਅਸੀਂ 1 ਮਹੀਨੇ ਵਾਸਤੇ ਅਜੇ ਫਿਲਹਾਲ ਉਹਨਾਂ ਦੀ ਮਸ਼ੀਨ ਲਈਤੀ ਹੈ ਜੋ ਕਿ ਹਾਈ ਟੈਕ ਸੀ ਤੇ ਬੈਟਰ ਵਰਕਿੰਗ ਮਸ਼ੀਨ ਸੀ ਹੋਲਸ ਮਸ਼ੀਨ ਨਾਲ ਅਸੀਂ ਪੂਰੇ ਸ਼ਹਿਰ ਦੀ ਇਕਵਰੀ ਸੀਵਰੇਜ ਸਿਸਟਮ ਨੂੰ ਕੰਪਲੀਟਲੀ ਸਕ ਆਊਟ ਕਰਕੇ ਕੰਪਲੀਟਲੀ ਸਾਫ਼ ਕਰਵਾ ਰਹੇ ਹਾਂ ਜਿਸ ਨਾਲ ਸੀਵਰੇਜ ਦੀ ਦਿੱਕਤ ਬਿਲਕੁਲ ਖਤਮ ਹੋ ਜਾਏਗੀ ਤੇ ਇਸ ਤੋਂ ਇਲਾਵਾ ਦੋ ਹੋਰ ਨਵੀਂ ਮਸ਼ੀਨਾਂ ਦੀ ਅਸੀਂ ਪ੍ਰਪੋਜ਼ਲ ਪਾ ਰਹੇ ਹਾਂ ਇਸ ਤੋਂ ਇਲਾਵਾ ਸਾਡਾ ਤੀਸਰਾ ਮੋਟਿਵ ਜੋ ਸਾਹਮਣੇ ਨਿਕਲ ਕੇ ਆਇਆ ਸੀਗਾ ਸਿਕਿਉਰਿਟੀ ਦਾ ਤੇ ਕ੍ਰਾਈਮ ਫਰੀ ਬਠਿੰਡਾ ਬਣਾਉਂਦਾ ਇਸ ਦੇ ਰਿਗਾਰਡਿੰਗ ਅਸੀਂ ਸਾਰੇ ਕਾਉਂਸਲਰਸ ਨਾਲ ਬੈਠ ਕੇ ਮੀਟਿੰਗ ਵੀ ਕਰ ਰਹੇ ਆਂ ਮਗਰ ਸਾਡਾ ਅਜੰਡਾ ਜਿਹੜਾ ਨਿਕਲ ਰਿਹਾ ਉਹ ਅਸੀਂ ਸ਼ਹਿਰ ਨੂੰ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਲੈ ਕੇ ਆ ਰਹੇ ਆਂ ਤੇ ਇਨੀਸ਼ੀਅਲ ਕੋਟੇਸ਼ਨਸ ਵੀ ਮੰਗਾ ਲਈਤੀਆਂ ਗਈਆਂ ਆਰਾਊਂਡ 1 ਕਰੋੜ ਰੁਪਏ ਦੇ ਸੀਸੀਟੀਵੀ ਕੈਮਰਾ ਪੂਰੇ ਸ਼ਹਿਰ ਦੇ ਵਿੱਚ ਇੰਸਟਾਲ ਕੀਤੇ ਜਾਣਗੇ ਜਿਹਦੇ ਨਾਲ ਛੋਟੇ ਛੋਟੇ ਕੈਫਟ ਦੀ ਦਿੱਕਤ ਆ ਸਨੈਚਿੰਗ ਦੀ ਗ੍ਰੈਬਿੰਗ ਦੀ ਜਿਹੜੀ ਦਿੱਕਤ ਆ ਰਹੀ ਸੀਗੀ ਉਹ ਕੰਪਲੀਟਲੀ ਖਤਮ ਹੋ ਜੂਗੀ ਤੇ ਨਾਲੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੇਫਟੀ ਮੇਨਟੇਨ ਕਰਨ ਚ ਹੈਲਪ ਮਿਲੇਗੀ ਇਹ ਇੱਕ ਬਹੁਤ ਵੱਡਾ ਤੇ ਵਧੀਆ ਉਪਰਾਲਾ ਹੋਊਗਾ ਕਾਰਪੋਰੇਸ਼ਨ ਵੱਲੋਂ ਕਿਉਂਕਿ ਸਾਡਾ ਮੇਨ ਮੋਟਿਵ ਹੈ ਸ਼ਹਿਰ ਨੂੰ ਸਾਫ ਕਰਨਾ ਸੀਵਰੇਜ ਸਿਸਟਮ ਨੂੰ ਠੀਕ ਕਰਨਾ ਤੇ ਸੇਫ ਬਣਾਉਣਾ ਆਪਣੇ ਬਟਿੰਡਾ ਨੂੰ ਕ੍ਰਾਈਮ ਫਰੀ ਬਣਾਉਣਾ ਸਾਡਾ ਮੋਟਿਵ ਹੈ ਇਸ ਦੇ ਨਾਲ ਹੀ ਇੱਕ ਬਟਿੰਡੇ ਸ਼ਹਿਰ ਦੀ ਆਪਣਾ ਕੀ ਕਹਿੰਦੇ ਸਟੈਂਡਰਡ ਆਫ ਲਿਵਿੰਗ ਵਧੇਗਾ ਤੇ ਆਪਣੀ ਬੈਟਰ ਲਾਈਫ ਵੱਲ ਜਾਵਾਂਗੇ ਆਪਣਾ ਸ਼ਾਇਦ ਸਾਰੇ ਸ਼ਹਿਰ ਵਾਸੀ ਇਹ ਸਾਡਾ ਬੇਸਿਕ ਉਪਰਾਲਾ ਹੈ ਬਾਕੀ ਜੇ ਤੁਹਾਡੇ ਕੋਈ ਕੁਐਸਚਨ ਹੈ ਤਾਂ ਪਲੀਜ਼ ਮੈਂ ਤਾਂ ਸਾਹਿਬ ਤਿੰਨ ਸਵਾਲ ਨੇ ਮੇਰੇ ਤੁਸੀਂ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਗੱਲ ਕਰ ਰਹੇ ਹੋ ਕੂੜਾ ਡੰਪ ਸ਼ਹਿਰ ਦੇ ਅੰਦਰ ਲੱਗਿਆ ਹੈ ਦੋ ਦਰਜਨ ਤੋਂ ਉੱਪਰ ਜਿਹੜੀਆਂ ਕਲੋਨੀਆਂ ਪ੍ਰਭਾਵਿਤ ਨੇ ਪਾਵੇਂ ਉਹਦੇ ਰਾਜਨੀਤੀ ਬਹੁਤ ਹੁੰਦੀ ਰਹੀ ਹੈ ਖਾਸ ਕਰ ਵੋਟਾਂ ਸਮੇ ਪਰ ਉਹ ਇਸ ਟਾਈਮ ਇੱਕ ਜਿਹੜਾ ਹੈਗਾ ਉਹਨਾਂ ਕਲੋਨੀਆਂ ਦੇ ਨਾਲ ਨਾਲ ਹੁਣ ਸ਼ਹਿਰ ਵੀ ਉਸ ਤੋਂ ਪ੍ਰਭਾਵਿਤ ਹੋ ਰਿਹਾ ਉਸ ਨੂੰ ਲੈ ਕੇ ਤੁਹਾਡੇ ਕੀ ਕਦਮ ਨੇ ਸਰ ਅਜੇ ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਸਾਡੇ ਬੇਸਿਕ ਇਸ਼ੂਜ਼ ਨੇ ਜੋ ਅਸੀਂ ਉਹਨਾਂ ਵੱਲ ਜ਼ਿਆਦਾ ਫੋਕਸ ਕਰ ਰਹੇ ਹਾਂ ਸਾਡੇ ਕੋਲੇ ਬਹੁਤ ਲੋਕ ਇਹ ਤਕਲੀਫ ਲੈ ਕੇ ਆਏ ਨੇ ਆਪਣੀ ਜੋ ਕਿ ਦੰਪ ਦੇ ਰਿਲੇਟਡ ਅਸੀਂ ਉਸ ਟੀਮ ਨਾਲ ਬੈਠਾਂਗੇ ਸਰ ਨਾਲ ਵੀ ਬੈਠਾਂਗੇ ਡੀਸੀ ਸਾਹਿਬ ਨਾਲ ਵੀ ਗੱਲ ਕਰਾਂਗੇ ਤੇ ਅਸੀਂ ਇਹਨਾਂ ਦੇ ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਕਿ ਜਿਹੜਾ ਤੁਸੀਂ ਇਹ ਕੋਡੇ ਡੰਪ ਦੀ ਗੱਲ ਕਰ ਰਹੇ ਹੋ ਬੇਸਿਕਲੀ ਜਿਹੜੀ ਐਨਜੀਟੀ ਦੀ ਤੇ ਗਾਈਡਲਾਈਨਸ ਨੇ ਉਹਦੇ ਵਿੱਚ ਕੋਡਾ ਸ਼ਹਿਰ ਵਿੱਚ ਰਹਿਣਾ ਹੀ ਨਹੀਂ ਚਾਹੀਦਾ ਆਲਟੀਮੇਟਲੀ ਤੇ ਸਾਨੂੰ ਕੂੜੇ ਨੂੰ ਕੰਪਲੀਟਲੀ ਪ੍ਰੋਸੈਸ ਕਰਨਾ ਹੈ ਆਪਾਂ ਪਹਿਲਾ ਜੀਆਈਟੀ ਆਫ ਦਾ ਪਲੈਂਟ ਲਾਇਆ ਸੀ ਉਹਦੇ ਨਾਲ ਸਾਡੇ ਕੁਝ ਡਿਸਪਿਊਟਸ ਹੋ ਗਏ ਜਿਹੜਾ ਕਿ ਹੁਣ ਆਲਮੋਸਟ ਹਤਮੀ ਲੈਵਲ ਤੇ ਹੈ ਉਹਦਾ ਫੈਸਲਾ ਆਪਾਂ ਐਕਸਪੈਕਟ ਕਰ ਰਹੇ ਹਾਂ ਕਿ ਹਫਤਾ 10-15 ਦਿਨਾਂ ਵਿੱਚ ਉਹਦਾ ਫੈਸਲਾ ਆਜੂਗਾ ਤੇ ਉਹਦੇ ਨਾਲ ਨਾਲ ਹੀ ਆਪਾਂ ਇੱਕ ਬੀਪੀਸੀਐਲ ਦੇ ਨਾਲ ਸਾਡੀ ਗੱਲ ਚੱਲਦੀ ਹੈ ਕਿ ਜਿਹੜਾ ਵੈਟ ਵੇਸਟ ਆਉਂਦਾ ਹੈ ਗੀਲਾ ਕੋੜਾ ਜਿਹਨੂੰ ਆਪਾਂ ਕਹਿੰਦੇ ਆ ਜਦੋਂ ਉਹ ਉੱਥੇ ਪਹੁੰਚ ਜਾਊਗਾ ਤਾਂ ਉਹ ਆਟੋਮੈਟਿਕਲੀ ਉਹਨੂੰ ਸੀਜੀਪੀਸੀਵੀਜੀ ਪਲੈਂਟ ਦੇ ਰਾਹੀਂ ਜਿਹੜਾ ਹੈਗਾ ਉਹ ਯੂਜ਼ ਕਰ ਲੈਣੇ ਤੇ ਨਾਲ ਹੀ ਸਾਡੀ ਇੱਕ ਹੋਰ ਦੋ ਇੱਕ ਦੋ ਏਜੰਸੀਜ਼ ਦੇ ਨਾਲ ਗੱਲ ਚੱਲ ਰਹੀ ਹੈ ਕਿ ਜਿਹੜਾ ਆਰ ਡੀ ਐਫ ਨਿਕਲਦਾ ਹੈ ਜਿਹੜਾ ਤੁਹਾਡਾ ਬਾਕੀ ਸਾਰਾ ਡਰਾਈ ਵੇਸਟ ਹੁੰਦਾ ਹੈ ਉਹਨੂੰ ਵੀ ਆਪਾਂ ਡਾਇਰੈਕਟਲੀ ਉੱਥੋਂ ਹੀ ਸਾਡੇ ਕੋਲ ਕਿਉਂਕਿ ਯੂਨਿਟ ਲੱਗਿਆ ਹੋਇਆ ਹੈ ਉਹਨੂੰ ਸ਼ੈਡਿੰਗ ਕਰਨ ਤੋਂ ਬਾਅਦ ਉਸੇ ਦਿਨੀ ਆਪਾਂ ਵੇਚ ਦਈਏ ਸਾਡਾ ਮਕਸਦ ਇਹ ਹੈ ਕਿ ਅੱਗੇ ਤੋਂ ਬਠਿੰਡਾ ਵਿੱਚ ਜਿੰਨਾ ਵੀ ਕੂੜਾ ਹੈ ਉਹਦਾ ਨਾਲ ਹੀ ਮੈਨੇਜ ਹੋ ਜਾਣਾ ਚਾਹੀਦਾ ਤਾਂ ਜੋ ਉਹ ਡੇਰ ਨਾ ਲੱਗੇ ਤੇ ਜਿਹੜਾ ਪੁਰਾਣਾ ਵਾਲਾ ਹੈ ਉਹਦੇ ਵਿੱਚੋਂ ਇੱਕ ਸਾਥ ਤੇ ਤਾਂ ਆਪਣਾ ਸਾਰਾ ਜਿਹੜਾ ਪੁਰਾਣਾ ਕਾਰਪੋਰੇਸ਼ਨ ਦਾ ਸੀਗਾ ਉਹ ਆਲਮੋਸਟ ਆਪਾਂ ਮਾਰਚ ਤੱਕ ਕੰਪਲੀਟ ਕਰ ਲਾਂਗੇ ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਹੈਗਾ ਉਹ ਬਚਿਆ ਹੋਇਆ ਜਿਹੜਾ ਜੀਆਈਟੀਐਫ ਦੀ ਜ਼ਿੰਮੇਵਾਰੀ ਸੀਗੀ ਉਹ ਚੁੱਕਨ ਦੀ ਉਹਨਾਂ ਨੇ ਉਹਦਾ ਆਰਡੀਆ ਬਣਾਇਆ ਹੋਇਆ ਹੈ ਪਰ ਹਾਲੇ ਤੱਕ ਉਹਦੀ ਸੇਲ ਨਹੀਂ ਹੋਈ ਹੈ ਉਹਨਾਂ ਦੀ ਜ਼ਮੀਰ ਰਿਹਾਗੇ ਉਹ ਆਪਾਂ ਉਹਨਾਂ ਤੋਂ ਕਰਾਵਾਂਗੇ ਉਹਦੇ ਵਿੱਚ ਅਲਟੀਮੇਟਲੀ ਕੋਈ ਕੋਡਾ ਨਹੀਂ ਬਚਣਾ ਜਿਹੜਾ ਫਿਰ ਡੇਲੀ ਬੇਸਿਸ ਤੇ ਆਏਗਾ ਉਹ ਡੇਲੀ ਪ੍ਰੋਸੈਸ ਹੋਇਆ ਜਾਏਗਾ ਸਰ ਹੁਣ ਤੱਕ ਤਾਂ ਇਸਨੂੰ ਸ਼ਿਫਟ ਕਰਨ ਦੀ ਗੱਲ ਚੱਲਦੀ ਰਹੀ ਹੈ ਵੀ ਸ਼ਹਿਰ ਤੋਂ ਦੂਰ ਲੈ ਕੇ ਜਾਇਆ ਜਾਏਗਾ ਨਗਰ ਨਿਗਮ ਨੇ ਜ਼ਮੀਨ ਇਡੈਂਟੀਫਾਈ ਕਰ ਲਈ ਪਹਿਲਾ ਕਨਸੈਪਟ ਜਿਹੜਾ ਸੀਗਾ ਪਹਿਲਾਂ ਆਪਾਂ ਇਹ ਸਮਝੀਏ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਪਹਿਲਾ ਕਨਸੈਪਟ ਇਹ ਹੁੰਦਾ ਸੀ ਕਿ ਜੇ ਆਪਾਂ ਕੂੜੇ ਦਾ ਅੰਬਾਰ ਲਾਉਣਾ ਹੈ ਤੇ ਇਸ ਦੇ ਵਾਸਤੇ ਜ਼ਮੀਨ ਚਾਹੀਦੀ ਹੈ ਹੁਣ ਕਨਸੈਪਟ ਇਹ ਹੈ ਕਿ ਤੁਸੀਂ ਜ਼ੀਰੋ ਵੇਸਟ ਤੇ ਜਾਣਾ ਹੈ ਕਿ ਕੂੜਾ ਰੱਖਣਾ ਨਹੀਂ ਕੂੜਾ ਫਰੀ ਬਣਾ ਸਕਦੇ ਆ ਕੂੜੇ ਨੂੰ ਡੇਲੀ ਬੇਸਿਸ ਤੇ ਉਹਨੂੰ ਪ੍ਰੋਸੈਸ ਕਰਕੇ ਕਿਵੇਂ ਸ਼ਹਿਰ ਵੀ ਸਾਫ਼ ਸੁਥਰਾ ਹੋਏਗਾ ਤੇ ਕਿਸੇ ਹੋਰ ਨੂੰ ਬਹਿਰਾਜ ਨਹੀਂ ਕਰਾਂਗੇ ਇਹ ਤਾਂ ਹੋ ਨਹੀਂ ਸਕਦਾ ਕਿ ਮੈਂ ਇਹ ਕਹਾ ਕਿ ਬਠਿੰਡਾ ਦਾ ਕੂੜਾ ਜਮੇ ਕਿਸੇ ਪਿੰਡ ਵਿੱਚ ਲੈ ਜਾਵਾਂ ਅਕਲਮੰਦੀ ਤਾਂ ਹੈ ਨਹੀਂ ਨਾ ਕੋਈ ਵੀ ਨਹੀਂ ਆਨ ਦੇਵਾਗਾ ਜੇ ਤੁਸੀਂ ਸ਼ਹਿਰ ਵਿੱਚ ਰਹਿ ਕੇ ਪਸੰਦ ਨਹੀਂ ਕਰਦੇ ਕਿ ਸਾਡੇ ਇੱਥੇ ਕੂੜਾ ਰਹੇ ਤੇ ਇੱਕ ਪਿੰਡ ਵਾਲਾ ਕਿਵੇਂ ਮਨਜੂਗਾ ਕਿ ਤੁਸੀਂ ਸ਼ਹਿਰ ਦਾ ਕੂੜਾ ਮੇਰੇ ਪਿੰਡ ਵਿੱਚ ਲੈ ਕੇ ਆ ਚੁ। ਮੇਰੇ ਸਾਹਿਬ ਘਾਰ ਵੇਸ ਦੀ ਗੱਲ ਕੀਤੀ ਆ ਤੁਸੀਂ ਪੇਮੈਂਟ ਲੋਕ ਦੇ ਰਹੇ ਹੈਗੇ ਗਾਰਬੇਜ ਦੀ ਪਰ ਉੱਥੇ ਪ੍ਰੋਪਰ ਤਰੀਕੇ ਨਾਲ ਰੇੜੀਆਂ ਨਹੀਂ ਆ ਰਹੀਆਂ ਹੈਗੀਆਂ ਇਹ ਕਾਫੀ ਪ੍ਰੋਬਲਮ ਆ ਰਹੀ ਹੈ ਕਾਫੀ ਨਗਰ ਨਿਗਮ ਬਠਿੰਡਾ ਵੱਲੋਂ ਪੈਸਾ ਵੀ ਗਾਰਬੇਜ ਦਾ ਵਸੂਲਿਆ ਜਾ ਰਿਹਾ ਲੋਕਾਂ ਕੋਲ ਪਰ ਰੇੜੀਆਂ ਜਿਹੜੇ ਟਿਪਰ ਹੈ ਉਹ ਪ੍ਰੋਪਰ ਗਲੀਆਂ ਚ ਨਹੀਂ ਆ ਰਹੇ ਪਰ ਇਸੇ ਲਈ ਮੈਂ ਤੁਹਾਨੂੰ ਕਿਹਾ ਕਿ ਹੁਣ ਅਸੀਂ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਅਪਡੇਟ ਕੀਤਾ ਕਿ 15 ਨਵੇਂ ਟਿਪਰ ਅਸੀਂ ਮੰਗਾ ਲਏ ਐ ਇਸ ਪ੍ਰੋਸੈਸ ਨੂੰ ਹੋਰ ਸਮੂਥ ਕਰਨ ਵਾਸਤੇ ਅਸੀਂ ਨਵੇਂ-ਨਵੇਂ ਆਈਡੀਆਜ਼ ਲੈ ਕੇ ਆਏ ਆਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਹਫਤੇ ਚ ਦੋ ਹਫਤਿਆਂ ਚ ਬਹੁਤ ਸਮੂਥ ਹੋ ਜਾਏਗਾ ਤੇ ਜਿਹੜੇ ਵੀ ਲੋਕ ਇਸ ਪਰ ਰਹੇ ਨੇ ਉਹਨਾਂ ਨੂੰ ਉਹਨਾਂ ਦੀ ਸਹੂਲਤ ਮਿਲੂਗੀ ਨਵੇਂ ਟਿਕਟਾਂ ਦੀ ਗੱਲ ਕੀਤੀ ਤੁਸੀਂ ਬਹੁਤ ਸਾਰੇ ਪ੍ਰਾਣੇ ਖੜੇ ਆ ਜੀ ਉਹ ਠੀਕ ਨਹੀਂ ਕਰਵਾਏ ਜਾਂਦੇ ਤੇ ਇਹ ਵੀ ਸੁਣਨਾ ਚ ਆਇਆ ਵੀ ਜਿਹੜੇ ਡਰਾਈਵਰ ਆ ਉਹ ਅਣਜਾਣ ਬੰਦੇ ਰੱਖ ਲਈ ਜਾਂਦੇ ਉਹਦੇ ਕਾਰਨ ਬੜੀ ਵੱਡੀ ਸਮੱਸਿਆ ਹੁੰਦੀ ਨਹੀਂ ਸਰ ਇਹ ਜੋ ਜਿਹੜੇ ਖਰਾਬ ਹੋ ਗਏ ਸੀਗੇ ਉਹ ਵੀ ਅਸੀਂ ਰਿਪੇਅਰ ਕਰਵਾ ਰਹੇ ਹਾਂ ਇਹ ਐਕਸਟਰਾ ਅਸੀਂ 15 ਮੰਗਵਾਏ। ਮੈਂ ਤਾਂ ਸਭ ਇਹ ਜਮੇ ਨਵੇਂ ਡਿਪਰ ਸੋਡੇ ਸਾਰੇ ਇਹ ਨਵੇਂ ਸੀਗੇ ਲੇਕਿਨ ਇਹਨਾਂ ਦੀ ਰਿਪੇਅਰ ਹੀ ਮੈਨੂੰ ਲੱਗਦਾ ਵੀ ਇਹਨਾਂ ਨਾਲ ਵੱਧ ਹੋ ਗਈ ਹੈ ਜਿੰਨੇ ਦਾ ਇਹ ਮੁੱਲ ਲੈ ਕੇ ਆਉਣਾ ਸੀ। ਜਿਹੜਾ ਤੁਸੀਂ ਗੱਲ ਕਰ ਰਹੇ ਹੋ ਦੇਖੋ ਪਹਿਲਾ ਜਿਹੜਾ ਤੁਸੀਂ ਇਹਦੇ ਬਾਰੇ ਗੱਲ ਕਰ ਰਹੇ ਹੋ ਬਿਲਕੁਲ ਇਹ ਗੱਲ ਸਹੀ ਹੈ ਕਿ ਇਹਦੇ ਵਿੱਚ ਰਿਪੇਅਰ ਤੇ ਕਾਫੀ ਸਾਰੇ ਖਰਚਾ ਜਿਹੜਾ ਹੈ ਉਹ ਹੈ ਇਸ ਕਰਕੇ ਇਹ ਕਿਉਂਕਿ ਬਾਰ-ਬਾਰ ਰਿਪੇਅਰ ਹੋਇਆ ਤੇ ਫਿਰ ਉਸ ਤੋਂ ਬਾਅਦ ਮੈਂ ਮੈਂ ਜਦੋਂ ਕਮਿਸ਼ਨਰ ਸੀਗਾ ਲਾਸਟ ਟਾਈਮ ਤੇ ਮੈਂ ਸਾਰਿਆਂ ਨੂੰ ਰਿਪੇਅਰ ਕਰਦੇ ਇੱਕ ਵਾਰ ਚਲਤਾ ਕਰਦੇ ਸੀ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਕੁਝ ਕੁ ਕੁਝ ਮਹੀਨੇ ਬਾਅਦ ਹੀ ਵਾਪਸ ਆਇਆ ਤੇ ਉੱਥੇ ਮੈਂ ਦੇਖਿਆ ਆਦਿ ਤੋਂ ਵੱਧ ਜਿਹੜਾ ਹੈਗਾ ਉਹ ਬੈਠੇ ਹੋਏ ਨੇ ਉਹਦੇ ਵਿੱਚੋਂ ਵੱਖ-ਵੱਖ ਇਸ਼ੂਜ਼ ਨੇ ਉਹਦੇ ਮੈਨਪਾਵਰ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਕਈ ਸਾਰੇ ਇਹ ਨਹੀਂ ਕਿ ਉਹਨਾਂ ਨੂੰ ਚਲਾਉਣਾ ਨਹੀਂ ਆਉਂਦਾ ਜਿਹੜਾ ਪੂਰਾ ਪਿਛਲੇ 4 ਸਾਲਾਂ ਤੋਂ ਚਲਾ ਹੀ ਰਿਹਾ ਹੈ ਹੁਣ ਆਪਾਂ ਉਹ ਵੀ ਕਹਿ ਕਿ 4 ਸਾਲ ਵਿੱਚ ਵੀ ਜੇ ਉਸ ਤੇ ਬੈਲਾ ਦਿਨ ਨਹੀਂ ਆਉਂਦਾ ਸੀ ਸਮਝ ਸਕਦਾ ਹਾਂ ਮੈਂ 4 ਸਾਲ ਬਾਅਦ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ ਸਮਝਦਾ ਮਤਲਬ ਗੱਲ ਤਾਂ ਬੰਦ ਹੀ ਨਹੀਂ ਹੈ ਨਾ ਅਗਲੇ ਜਿਹੜੇ ਨਾ ਇਹ ਪ੍ਰੋਬਲਮ ਇਹ ਹੈ ਕਿ EMPLOYEES ਵੀ ਥੋੜੀ ਜਿਹੀ ਸ਼ਰਾਰਤਾਂ ਟ੍ਰਾਈਿੰਗ ਟੂ ਲੋਕਲਾਈਜ਼ ਦੀ ਡੀਸੈਂਟਰਲਾਈਜ਼ ਜਿੱਦ ਕਿ ਜਿਹੜਾ ਜਿਹੜਾ ਇੱਕ ਏਰੀਆ ਹੈ ਉੱਥੇ ਦਾ ਬੰਦਾ ਉੱਥੇ ਦਾ ਜ਼ਿੰਮੇਵਾਰ ਹੋਏ ਉੱਥੇ ਡੇਲੀ ਕਲੈਕਸ਼ਨ ਹੋਏ ਇਹ ਨਹੀਂ ਕਿ ਜੀ ਮੈਂ ਅੱਜ ਆਇਆ ਉਸ ਤੋਂ ਬਾਅਦ ਮੈਨੂੰ ਵੀ ਮੇਲ ਆਉਂਦੀ ਹੈ ਕਿ 15 ਦਿਨ ਤੋਂ ਕਿਸੇ ਦੇ ਕੋਈ ਬੰਦਾ ਆਇਆ ਨਹੀਂ ਤੇ ਕਰਨ ਦੇ ਵਾਸਤੇ ਇਸ਼ੂ ਡੈਫੀਨਿਟਲੀ ਆਏਗਾ ਪਰ ਹੁਣ ਤੁਹਾਨੂੰ ਲੱਗੇਗਾ ਕਿ 10 15 ਦਿਨਾਂ ਵਿੱਚ ਇਹ ਪ੍ਰੋਸੈਸ ਜ਼ਰੂਰ ਸੁਧਰੇਗਾ ਸਾਡੇ ਗੱਲ ਕਰੀਏ ਖਾਲੀ ਪਲਾਟਾਂ ਦੇ ਵੀ ਗਾਰਵੇਸਟ ਦੇ ਪੈਸੇ ਭਰਵਾਏ ਜਾ ਰਿਹਾ ਹੈ ਇਸ ਚ ਨਗਰ ਨਿਗਮ ਬਠਿੰਡਾ ਇਹ ਗੱਲ ਕਹਿ ਰਹੇ ਸੀ ਐਮਸੀ ਵੀ ਇਹ ਮਤਾ ਲੈ ਕੇ ਆਵਾਂਗੇ ਵੀ ਖਾਲੀ ਪਾਸੇ ਜਿਹੜੇ ਗਾਰਡੇ ਤੇ ਨਾਲ ਇੱਤੇ ਜਾਂਦੇ ਸਰ ਇਹਦਾ ਜੋ ਜੋ ਮੈਨੂੰ ਪਤਾ ਲੱਗਿਆ ਕਿ ਮਤਾ ਪਿਆ ਹੋਇਆ ਹੈ ਹਾਊਸ ਵਿੱਚ ਤੇ ਹੁਣ ਜਦੋਂ ਨੈਕਸਟ ਮੀਟਿੰਗ ਹੋਊਗੀ ਹਾਊਸ ਦੀ ਤੇ ਮੈਂ ਉਸ ਤੋਂ ਬਾਅਦ ਹੀ ਦੱਸ ਪਾਵਾਂਗਾ ਇਹਦੇ ਵਿੱਚ ਇੱਕ ਇਸ਼ੂ ਦਾ ਹੈ ਕਿ ਬੇਸਿਕਲੀ ਇੱਕ ਖਾਲੀ ਪਲਾਟਾਂ ਦੀ ਆਪਾਂ ਇਸ ਕਰਕੇ ਤਾਂ ਲਾਇਆ ਸੀ ਕਿ ਜਿਸ ਸਾੜਾ ਕੂੜਾ ਜਿਹੜਾ ਹੈਗਾ ਖਾਲੀ ਪਲਾਟ ਈ ਜਮਾ ਹੈ ਆਲਟੀਮੇਟਲੀ ਸ਼ਹਿਰ ਦੀ ਦਿੱਖ ਖਰਾਬ ਹੁੰਦੀ ਹੈ ਹੋ ਜੇ ਆਪਾਂ ਉਹਨੂੰ ਰਿਲੈਕਸ ਕਰ ਹੀ ਰਹੇ ਹਾਂ ਕੋਈ ਵਾਅਦਾ ਨਹੀਂ ਮਤਲਬ ਡਿਸਾਈਡ ਵੀ ਹੋ ਗਿਆ ਹੈ ਕਿ ਰਿਲੈਕਸ ਕਰ ਦਈਏ ਪਰ ਨਾਲ ਹੀ ਜਿਹੜੇ ਖਾਲੀ ਪਲਾਟ ਦੇ ਓਨਰਸ ਹੈ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਉਹਨੂੰ ਐਟ ਲੀਸਟ ਬਾਉਂਡਰੀ ਵਾਲ ਕਰ ਦੇ ਤੇ ਉਹਦੇ ਵਾਸਤੇ ਜੇ ਉਹ ਕੋਈ ਨਹੀਂ ਕਰਦਾ ਸੈਪਰੇਟਲੀ ਉਹਨਾਂ ਨੂੰ ਨੋਟਿਸ ਜਾਏਗਾ ਐਟ ਲੀਸਟ ਆਪਣੇ ਪਲਾਟ ਨੂੰ ਸਾਂਭ ਕੇ ਰੱਖੋ ਫਿਰ ਬਾਅਦ ਵਿੱਚ ਕਹਿੰਦੇ ਹੋ ਕਿ ਜੀ ਸਾਡਾ ਇਲੀਗਲ ਇਨਕ੍ਰੋਚਮੈਂਟ ਵੀ ਹੋ ਗਿਆ ਤੇ ਤੁਸੀਂ ਸ਼ਹਿਰ ਦੀ ਦਿੱਖ ਵੀ ਖਰਾਬ ਕਰ ਰਹੇ ਹੋ ਦੋਨਾਂ ਵਿੱਚੋਂ ਇੱਕ ਗੱਲ ਤਾਂ ਕਰੀਏ ਜਾਂ ਤਾਂ ਫਿਰ ਤੁਸੀਂ ਇਹਦੀ ਸਫਾਈ ਦਾ ਸਾਜਨ ਕਰੋ ਜਾਂ ਫਿਰ ਇਹਦਾ ਬਾਉਂਡਰੀ ਵਾਲ ਕਰਕੇ ਸ਼ਹਿਰ ਦੀ ਦਿੱਖ ਨੂੰ ਖਰਾਬ ਨ ਮੈਨਪਾਵਰ ਤੁਹਾਡੇ ਕੋਲੇ ਹੈ ਨਹੀਂ ਆਏ ਦਿਨ ਜਿਹੜੇ ਤੁਹਾਡੇ ਕਰਮਚਾਰੀ ਨੇ ਉਹ ਸਟ੍ਰਾਈਕ ਤੇ ਚਲੇ ਜਾਂਦੇ ਨੇ ਫਿਰ ਤੁਸੀਂ ਇਹ ਪ੍ਰੋਸੈਸ ਪੂਰਾ ਕਿਵੇਂ ਕਰੋਗੇ ਕਿਉਂਕਿ ਤੁਹਾਡੇ ਆਪਦੇ ਨੇ ਡਿਪਾਰਟਮੈਂਟ ਨਗਰ ਨਿਗਮ ਦੀ ਗੱਲ ਕਰੀਏ ਬ੍ਰਾਂਚੇਸ ਦੇ ਵਿੱਚ ਤਾਂ ਕਈ ਪੋਸਟ ਖਾਲੀ ਨੇ ਪਰ ਮੈਨਪਾਵਰ ਦੀ ਜੋ ਗੱਲ ਹੈ ਸਾਡੇ ਕੋਲ ਮੈਨਪਾਵਰ ਹੈ ਇਹਨੂੰ ਅਸੀਂ ਬੈਟਰ ਯੂਟਿਲਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਆਪਾਂ ਕਹੀਏ ਕਿ ਸਾਡੇ ਕੋਲ ਮੈਨਪਾਵਰ ਨਹੀਂ ਹੈ ਇਹ ਐਦਾਂ ਦੀ ਗੱਲ ਨਹੀਂ ਹੈ ਸਾਡੇ ਕੋਲ ਮੈਨਪਾਵਰ ਹੈ ਇਹਨੂੰ ਬੈਟਰ ਮੈਨੇਜ ਤੇ ਯੂਟਿਲਾਈਜ਼ ਕਰਨ ਦੀ ਲੋੜ ਹੈ ਅਸੀਂ ਇਹ ਪ੍ਰੋਸੈਸ ਨੂੰ ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ ਉਹ ਹਫਤੇ ਦੋ ਹਫਤੇ ਜਸ ਸਮੂਥਨ ਕਰਾਂਗੇ ਜੇ ਫੇਰ ਵੀ ਸਾਨੂੰ ਦਿੱਕਤ ਲੱਗੀ ਤਾਂ ਵਾਈ ਨਾਟ ਵੀ ਵਿਲ ਹਾਇਰ ਮੋਰ ਪੀਪਲ ਮੈਨੂੰ ਮਾਨੀਟਰ ਕਰਨਾ ਹੈ ਸਭ ਨੂੰ ਮੈਨੂੰ ਮਾਨੀਟਰ ਕਿਵੇਂ ਕਰੋਗੇ ਜਿਹੜੇ ਲਾਈਟਾਂ ਲੱਗੀਆਂ ਆਪਣੀਆਂ ਉਹਨਾਂ ਜ਼ਿਆਦਾ ਚੱਲਦੀਆਂ ਨੇ ਜਿਹੇ ਚੱਲਦੀਆਂ ਤੋਂ ਗਲਤ ਡਿਲੀਗੇਟ ਕਰਦੀਆਂ ਨਾ ਹੀ ਉੱਥੇ ਕੋਈ ਟਾਈਮਿੰਗ ਵਾਲੇ ਜਿਹੜੇ ਉਹ ਟਾਈਮ ਮੀਟਰ ਹੈਗੇ ਉਹ ਵਗੈਰਾ ਲੱਗੇ ਹੋਏ ਨੇ ਸਰ ਅਸੀਂ ਇਸ ਚੀਜ਼ ਦੀ ਜਿਹੜਾ ਤੁਸੀਂ ਇਸ਼ੂ ਉਠਾਇਆ ਇਹ ਇਸ ਇਸ ਬਾਰੇ ਅਸੀਂ ਆਲਰੇਡੀ ਇਨਲਾਈਟਨ ਹੋ ਚੁੱਕੇ ਹਾਂ ਅਸੀਂ ਬੇਨਤੀ ਕੀਤੀ ਹੈ ਕਈ ਟ੍ਰੈਫਿਕ ਸਿਗਨਲਸ ਤੇ ਜਿੱਦਾਂ ਕਿ ਆਪਾਂ ਖੁਦ ਵੀ ਹੁਣ ਸ਼ਹਿਰ ਰਹਿੰਦੇ ਆ ਤਾਂ ਸਾਨੂੰ ਖੁਦ ਹੀ ਸਫਰ ਹੁੰਦਾ ਜਿੱਦਾਂ ਕਿ ਸਾਨੂੰ ਮਾਨ ਚੌਂਕ ਤੇ ਵੀ ਇਹ ਇਸ਼ੂ ਹੈ ਕਿ ਟ੍ਰੈਫਿਕ ਸਿਗਨਲ ਇੱਕ ਸਾਈਡ ਤੇ ਚੱਲਦਾ ਇੱਕ ਤੇ ਨਹੀਂ ਚੱਲਦਾ ਤੇ ਅਸੀਂ ਉਹ ਕੋਸ਼ਿਸ਼ ਕਰਕੇ ਉਹਨੂੰ ਵਨ ਵੇ ਸਮੂਥ ਕਰਾਂਗੇ ਮੇਰ ਸਾਹਿਬ ਨਗਰ ਮੇਰ ਸਾਹਿਬ ਨਗਰ ਨਿਗਮ ਬਟਿੰਡਾ ਦੇ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਇਹ ਵੀ ਵਾਰ-ਵਾਰ ਇੰਤਜ਼ਾਮ ਲਾਉਂਦੇ ਆ ਕਿ ਨਗਰ ਨਿਗਮ ਬਟਿੰਡਾ ਤੇ ਵੀ ਸਾਨੂੰ ਡੀਸੀ ਰੇਟ ਵੀ ਨਹੀਂ ਦਿੱਤਾ ਜਾ ਰਿਹਾ एटानी दिस इज नॉट द रियलिटी क्योंकि नानो तो आले पता नहीं होएगा वी पेड एज पर डीसी के रेट्स विद ईएसआई विद ईपीएफ ओदे साडे कोल डिटेल्स होंदे ने वी पे आल्सो ते इनानो जिम्मेवारी है की वो डेली चेक भी करांदे आप समय समय अच्छा मेरे साहब जब आप गल करिए सीवर दे बंदे पाले ते ये जडी समस्या है काफी देर पुरानी है के सरकारा कोई भी आंधी नहीं आंधी रही है ਉਹਨਾ ਆਮ ਆਦਮੀ ਪਾਰਟੀ ਸਰਕਾਰ ਤੇ ਤੁਸੀਂ ਆਮ ਆਦਮੀ ਪਾਰਟੀ ਦੇ ਮੇਰ ਬਣੇ ਹੈ ਕਿਉਂ ਲੋਕਾਂ ਨੂੰ ਇੰਨੀ ਉਮੀਦ ਆ ਤੁਹਾਡੇ ਤੋਂ ਵੀ ਕਿੰਦੇ ਵੀ ਸਾਡੇ ਨੂੰ 20-25 ਸਾਲ ਹੋ ਗਏ ਸੀਵਰ ਦੇ ਪਾਣੀ ਦੀ ਨਿਕਾਸੀ ਹਾਲ ਤੱਕ ਕਿਸੇ ਨੇ ਨਹੀਂ ਕੀਤੀ ਸਰਕਾਰ ਨੇ ਗੁਰਾਣਾਪੁਰਾ ਮਹੱਲੇ ਦੇ ਵਿੱਚ ਹੁਣ ਤੁਸੀਂ ਜਾ ਕੇ ਪਾਣੀ ਤੇ ਖੜ੍ਹਾ ਹੋਊਗਾ ਗੁਰਪੁਰ ਹੈਗਾ ਉੱਤੇ ਧਰਮਸ਼ਾਲਾ ਵੀ ਹੈਗੀ ਬਹੁਤ ਵੱਡੀ ਸਮੱਸਿਆ ਹੈਗੀ ਤੇ ਲੋਕਾਂ ਦਾ ਰੋਗ ਵੀ ਹੈਗਾ ਪਰ ਤੁਹਾਡੇ ਦੇ ਉਮੀਦਾਂ ਟਿੱਕੀਆਂ ਹੋਈਆਂ ਉਹਨੂੰ ਕਿਸ ਤਰ੍ਹਾਂ ਹੱਲ ਕਰੋਗੇ ਫਿਰ ਮੈਨੂੰ ਵੀ ਮੇਰੇ ਤੇ ਉਮੀਦਾਂ ਪੂਰੀਆਂ ਤੇ ਮੈਂ ਤਾਂ ਇਹ ਤੁਹਾਨੂੰ ਕਿਹਾ ਕਿ ਪਹਿਲੇ ਹੀ ਤੁਹਾਡੇ ਪੁੱਛਣ ਤੋਂ ਪਹਿਲਾਂ ਹੀ ਮੈਂ ਇਸ਼ੂ ਜੋ ਉਠਾਏ ਉਹਨਾਂ ਚੋਂ ਇੱਕ ਸੀਵਰੇ ਦਾ ਇਸ਼ੂ ਸੀਗਾ ਤੇ ਅਸੀਂ ਮਤਲਬ ਦਿਨਰਾ ਦੇ ਕਰਕੇ ਇਹਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਤੁਸੀਂ ਫਰਕ ਦੱਸੋਗੇ ਜੇ ਮੈਂ ਕਹਿੰਨਾ ਕਿ ਕਿਸੇ ਹੋਰ ਦਾ ਸੁਜੈਸ਼ਨ ਵੀ ਹੈ ਅਸੀਂ ਕੋਦ ਵੀ ਆਫਿਸ 'ਚ ਬੈਠ ਕੇ ਸੁਜੈਸ਼ਨ ਲੈਂਦੇ ਤੇ ਉਸ ਤੋਂ ਇੰਪਲੀਮੈਂਟੇਸ਼ਨ ਕਿੱਦਾਂ ਹੋ ਸਕਦੀ ਆ ਉਹ ਵੀ ਫਿਕਰ ਆਊਟ ਕਰਦੇ ਸਰ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡੀ ਸਮੱਸਿਆ ਹੈ ਸ਼ਹਿਰ ਦੇ ਵਿੱਚ ਪਰ ਅਵਾਰਾ ਪਸ਼ੂਆਂ ਦਾ ਹੱਲ ਹੋ ਚੁੱਕਿਆ ਹੈ ਨਵੇਂ ਦੋ ਉੱਤੇ ਗਊਸ਼ਾਲਾ ਨੇ ਉਹ ਅਰੇਡੀ ਨੇ ਤੇ ਇਸ ਆਪਣੇ ਨਗਰ ਨਿਗਮ ਕੋਲੇ 1100 ਹੋਰ ਪਸ਼ੂਆਂ ਨੂੰ ਸ਼ੈਲਟਰ ਕਰਨ ਦੀ ਜਗ੍ਹਾ ਹੈ ਅਸੀਂ ਜਲਦੀ ਵਿਦਨ ਫਿਊ ਡੇਸ ਅਸੀਂ ਉਹਨਾਂ ਦੀ ਅਪਲਿਫਟਮੈਂਟ ਕਰਾਂਗੇ ਸ਼ੈਲਟਰ ਜਿਹੜੀ ਹੈਗੀ ਹੈ ਬਠਿੰਡਾ ਨਗਰ ਨਿਗਮ ਜਿਹੜਾ ਲਗਾਤਾਰ 3-4 ਵਾਰੀ ਜਿਹੜਾ ਇੰਡੀਆ ਦੇ ਵਿੱਚੋਂ ਨੰਬਰ 1 ਆਉਂਦਾ ਰਿਹਾ ਹੈ ਲੇਕਿਨ ਅੱਜ ਸਫਾਈ ਦੇ ਵਿੱਚ ਜਿਹੜਾ ਬਹੁਤ ਪਛੜ ਗਿਆ ਲੇਕਿਨ ਸਾਡੇ ਕੋਲੇ ਸ਼ਹਿਰ ਦੀ ਖੂਬਸੂਰਤੀ ਵਾਸਤੇ ਝੀਲਾਂ ਵੀ ਨੇ ਸਾਡੇ ਕੋਲੇ ਥਰਮਲ ਦੀ ਜਗ੍ਹਾ ਵੀ ਪਈ ਹੋਈ ਹੈ ਕਿੰਨਾ ਕੁਝ ਸਾਡੇ ਕੋਲੇ ਪਿਆ ਹੋਇਆ ਹੈ ਕਿ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਡਵੈਲਪਮੈਂਟ ਹੋ ਸਕਦੀ ਹੈ ਕੋਈ ਇਸ ਸ਼ਹਿਰ ਦੀ ਖੂਬਸੂਰਤੀ ਵਾਸਤੇ ਸਰ ਬਿਲਕੁਲ ਜਿੱਦਾਂ ਕਿ ਪਹਿਲਾਂ ਵੀ ਬਠਿੰਡਾ ਨੰਬਰ 1 ਆਂਦਾ ਰਿਹਾ ਹੈ ਇਸ ਚੀਜ਼ ਦਾ ਫੇਰ ਆਪਣੇ ਕੋਲੇ ਕੋਈ ਐਕਸਪਲੇਨੇਸ਼ਨ ਨਹੀਂ ਹੈ ਕਿ ਕਿਉਂ ਨਾ ਆਵੇ ਆਪਾਂ ਫੇਰ ਤੋਂ ਨੰਬਰ 1 ਤੇ ਜ਼ਰੂਰ ਆਵਾਂਗੇ ਮੈਂ ਡੀਸੀ ਸਰ ਨਾਲ ਵੀ ਕਾਫੀ ਡਿਸਕਸ਼ਨ ਕੀਤੀ ਹੈ ਕਿ ਕੀ ਅਸੀਂ ਸ਼ਹਿਰ ਵਾਸਤੇ ਹੋਰ ਵਧੀਆ ਲੈ ਕੇ ਆ ਸਕਦੇ ਹਾਂ ਬਿਊਟੀਫਿਕੇਸ਼ਨ ਚੀਜ਼ਾਂ ਦੀ ਵੀ ਹੋਊਗੀ ਥਰਮਲ ਪਾਵਰ ਪਲਾਂਟ ਵਾਲੇ ਏਰੀਆ ਦੀ ਵੀ ਕਾਫੀ سارے ਆਈਡੀਆਜ਼ ਡਿਸਕਸ ਹੋਏ ਨੇ ਤੇ ਉਹਨਾਂ ਤੇ ਵੀ ਕੰਮ ਜਲਦੀ ਸ਼ੁਰੂ ਹੋਏ ਇੱਕ ਲਾਸਟ ਸਾਡਾ ਇਹ ਬਠਿੰਡੇ ਦਾ ਬੱਸ ਸਟੈਂਡ ਜਿਹੜਾ ਮਤਲਬ ਕਹਿ ਸਕਦੇ ਆ ਕਿ ਟਰਾਲੀ ਚ ਰੱਖਿਆ ਹੋਇਆ ਤਿੰਨ ਸਾਲਾਂ ਤੋਂ ਪਤਾ ਨਹੀਂ ਲੱਗ ਰਿਹਾ ਕਿ ਕਿੱਥੇ ਲਾਉਣਾ ਉਹਨੂੰ ਉਹਦਾ ਵੀ ਕੋਈ ਤੁਸੀਂ ਰੱਖਿਆ ਹੋਊਗਾ ਵੀ ਕਦੋਂ ਤੱਕ ਕੋਈ ਪ੍ਰੋਪੋਜ਼ ਹੈ ਜੀ ਤੁਹਾਡੇ ਕੋਲ ਆ ਇਹ ਤਾਂ ਆਪਣੇ ਸ਼ਹਿਰ ਵਾਸਤੇ ਥੋੜਾ ਪੁਰਾਣਾ ਮਸਲਾ ਹੋ ਗਿਆ ਹੈ ਤੇ ਇਸ ਦਾ ਮੈਂ ਸਾਰਿਆਂ ਨੂੰ ਬਸ ਇੱਕ ਛੋਟਾ ਜਿਹਾ ਪ੍ਰੋਮਿਸ ਕਰੂੰਗਾ ਕਿ ਮਿਨੀਮਮ ਟੂ ਮਿਨੀਮਮ 15 ਦਿਨ ਤੇ ਮੈਕਸਿਮਮ 2 ਮਹੀਨੇ 60 ਦਿਨਾਂ ਚ ਇਹ ਕਲੀਅਰ ਹੋ ਜਾਊਗਾ ਕਿ ਬੱਸ ਆਊਗਾ ਤਾਂ ਕਿੱਥੇ ਆਊਗਾ ਨਹੀਂ ਆਊਗਾ ਤਾਂ ਕਿਉਂ ਨਹੀਂ ਲੀਸਾ ਨੇ ਪ੍ਰੋਪੋਜ਼ਲ ਬਣਾ ਕੇ ਸਾਰਾ ਕੁਝ ਭੇਜਿਆ ਹੋਇਆ ਜੀ ਕੀ ਕਰਨਗੇ ਇਹ ਸਰ ਸੀਐਮ ਸਾਹਿਬ ਕੋਲ ਅਪਰੂਵ ਹੋਣ ਵਾਲਾ ਹੈ ਕੈਬਨਟ ਜੋ ਕਲੀਅਰ ਹੋਊਗਾ ਤੇ ਜਲਦੀ ਕਲੀਅਰ ਹੋ। ਅੱਛਾ ਸਰ ਸਰ ਜੀ ਕਾਫੀ ਪਾਰਕ ਨੇਗੇ ਕਾਫੀ ਮਸ਼ੀਨਾ ਲਾਈਆਂ ਸੀ ਜਿੰਮ ਵਾਲੀਆਂ ਤੇ ਉਹਦੇ ਵਿੱਚ ਲੋਹਾ ਕਾਫੀ ਗੈਪ ਹੋ ਚੁੱਕਿਆ ਹੈਗਾ ਚੋਰਾ ਵੱਲੋਂ ਕੋਈ ਨਿੱਕਾ ਜਿਹਾ ਕੁਝ ਤੁਹਾਡੀ ਨਿਗਾਹ 'ਚ ਹੈਗਾ ਸਰ ਮੇਰੀ ਨਿਗਾਹ 'ਚ ਕੁਝ ਇਹੋਗੀਆਂ ਚੀਜ਼ਾਂ ਜੋ ਪਾਰਕ ਸਰੀਪਰਬਿਸ਼ ਹੋਣ ਵਾਲੇ ਆ ਕੁਝ ਚੀਜ਼ਾਂ ਠੀਕ ਕਰਨ ਵਾਲੇ ਆ ਉਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਠੀਕ ਕਰਾਂਗੇ ਸਾਡੇ ਜੇ ਇਹ ਨਹੀਂ ਗਿਆ ਕਿ ਇਹਨਾਂ ਨਹੀਂ ਗਿਆ ਅੱਛਾ ਮੈਂ ਤੁਹਾਨੂੰ ਅਵਾਰਾ ਪਸ਼ੂ ਦਾ ਦੱਸਦਾ ਅਵਾਰਾ ਕੁੱਤੇ ਬਹੁਤ ਹੈਗੇ ਵਿੰਡਾ ਸ਼ਹਿਰ ਦੇ ਵਿੱਚ ਤੇ ਰੋਜ਼ ਇੱਕ ਨਿਕ ਕੇਸ ਆਉਂਦਾ ਹੈ ਹਸਪੀਟਲ ਦੇ ਵੱਡੇ ਹੈਗੇ ਆ ਉਹਨਾਂ ਵਾਸਤੇ ਕੀ ਪਰ ਸਾਡੇ 350 ਤੋਂ 400 ਕੇਸ ਹੈ ਜੀ ਦਾ ਮਹੀਨੇ ਦਾ ਪਰ ਇਹ ਮੈਨੂੰ ਵੀ ਬਹੁਤ ਵੱਡਾ ਇਸ਼ੂ ਲੱਗਦਾ ਪਰਸਨਲੀ ਇਹਨਾਂ ਦੀ ਸਟਰਲਾਈਜੇਸ਼ਨ ਹੋ ਰਹੀ ਹੈ ਹੋਰ ਡੈਡੀਕੇਟਿਡ ਟੀਮ ਨਾਲ ਅਸੀਂ ਇਹਦੀ ਵੀ ਇੱਕ ਮੋਹਿੰਮ ਚਲਾ ਕੇ ਸਟਰਲਾਈਜੇਸ਼ਨ ਨੂੰ ਹੋਰ ਫਾਸਟ ਕਰਾਂਗੇ ਇਹ ਬਟ ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਕਿ ਆਪਾਂ ਨੂੰ ਸਟਰਲਾਈਜੇਸ਼ਨ ਕਰਕੇ ਸਟ੍ਰੇ ਡੌਗ ਨੂੰ ਉਹਨਾਂ ਦੇ ਰਿਸਪੈਕਟਿਵ ਏਰੀਆਸ ਤੋਂ ਦੁਬਾਰਾ ਛੱਡਣਾ ਪੈਂਦਾ ਤੇ ਡਿਕਲਾਈਨਿੰਗ ਪੋਪੂਲੇਸ਼ਨ ਦੇ ਨਾਲ ਹੀ ਸੋਲਵ ਹੋਊਗਾ ਸਰ ਸਰਲਾਜ ਦੀ ਸੇਵਾ ਹੈ ਨਾ ਪਰ ਕੂੜਾਦਾਨ ਲਗਾਉਂਦਾ ਹੀ ਟਿੱਪਰ ਕੂੜਾਦਾਨ ਥੋੜਾ ਚਰਵਾ ਦੀ ਚੋਰੀ ਹੋ ਜਾਂਦੇ ਆ ਉਸ ਤੋਂ ਲਾਚਾਂਸ ਨਹੀਂ ਹੁੰਦਾ ਜਾਂ ਟਿੱਪਰ ਦੇ ਸਰਕਾਰੀ ਨੰਬਰ ਪਲੇਟ 19 ਇਹ ਮੈਡੀਕਲ ਕਾਲਜ ਦਾ ਫਾਰਮਡਾ ਇਹ ਕਿਹਦੇ ਵਾਲੇ ਇਹ ਵਾਲਾ ਟਿਪਲ ਕਰਵਾ ਨਹੀਂ ਜੋ ਚੱਲ ਰਹੇ ਨੇ ਜਨਰਲ ਉਹ ਇੱਕ ਵਾਰੀ ਚੈੱਕ ਕਰ ਲੇ ਨੇ

रीका दूजा जोन वाइज कोशिश कराकआउट नहीं होंगे कर पर मेन नहीं लगता लग अल्टेटली मसला यह नहीं है साधन नहीं है मशीनरी भी है गडिया भी बड़िया ने यह सिर्फ यह है कि जो बंदे लग जाए जी एक दिन टेपर खाली हो जाएगा चार दिन में घर बैठ जाव चार दिन बाद रिपेयर होकर आएगा ਇਹ ਹੋਈਏ ਕਿ ਚਾ ਨਹੀਂ ਹੈ ਕਿ ਜੀ ਕੰਮ ਨਹੀਂ ਕਰ ਸਕਦਾ ਤੇਲ ਦਾ ਮਸਲਾ ਵੀ ਪਿਛਲੇ ਤੇਲ ਵੀ ਮੁਲਾਜ਼ਮ ਕੱਢਦੇ ਕੋ ਜਿਹੜਾ ਵੀ ਤੇਲ ਵਾਲਾ ਹੁਣ ਤਾਂ ਉਹ ਰਿਸੋਲਵ ਹੋ ਗਿਆ ਸਰ ਸਹਿਬ ਨੀਕਾਰੀ ਸਵਾਲ ਹੈ ਨੀਕਾਰੀ ਪ੍ਰੋਪਰਟੀ ਦੇ ਇਹ ਕੰਮ ਜਿਹੜੇ ਹੋਏ ਹੋਏ ਅਰੂਣਾ ਦੇ ਉੱਤੇ ਉਹਨਾਂ ਵਿੱਚ ਇਹ ਇਹਦੇ ਨਾਲ ਜੁੜਦਾ ਸਵਾਲ ਆ ਜੀ ਨਗਰ ਨਿਗਮ 'ਚ ਹੁਣ ਤੱਕ ਜਿਹੜਾ ਸਭ ਤੋਂ ਵੱਡਾ ਮਾਮਲਾ ਸਾਹਮਣੇ ਆਇਆ ਇਹ ਉਹ ਭ੍ਰਿਸ਼ਟਾਚਾਰ ਦੇ ਆਏ ਨੇ ਕਈ ਕਈ ਵਿਜੀਲੈਂਸ ਕੋਲੇ ਵੀ ਚੱਲ ਰਹੇ ਨੇ ਸ਼ਹਿਰ ਦੇ ਵਿੱਚ ਬਿਨਾਂ ਨਕਸ਼ਿਆਂ ਤੋਂ कंस्ट्रक्शन हो रही है नकली उन्होंने एक एनओसी ਤੁਹਾਨੂੰ ਮੈਂ ਕਿੰਨਾ ਛੋਟਾ ਜਿਹਾ ਤੁਸੀਂ ਬੱਸ ਅੱਡੇ ਦੀ ਗੱਲ ਕੀਤੀ ਨਾਲ ਜੁੜੇ ਹੋਏ ਮਲੋੜ ਰੋਡ ਦੇ ਕਿ ਸਰਕਾਰੀ ਜਗ੍ਹਾ ਦੀ ਐਨओसी ਜਾਰੀ ਕਰ ਦਿੱਤੀ ਗਈ ਤਿੰਨ ਮਹੀਨਿਆਂ ਬਾਅਦ ਉਹ ਰੱਦ ਕਰ ਦਿੱਤੀ ਗਈ ਕਿਉਂ ਜਦੋਂ ਉਹ ਬੰਦਿਆਂ ਨੇ ਕਬਜ਼ਾ ਕਰ ਲਿਆ ਸੀਗਾ ਦੇਤੇ ਮੇਰੇ ਕੋਲ ਸਾਰੇ ਡਾਕੂਮੈਂਟਸ ਮੌਜੂਦ ਨੇ ਟੋਟਲ ਸਰ ਇਸ ਚੀਜ਼ ਵਾਸਤੇ ਮੈਂ ਇੰਨਾ ਹੀ ਕਹਿਣਾ ਚਾਹੁੰਗਾ ਕਿ ਲੈਟ ਬਾਈਗੌਂਸ ਵੀ ਬਾਈਗੌਂਸ ਉਹਨਾਂ ਆਪਾਂ ਨਵੇਂ ਤੋਂ ਸਟਾਰਟ ਕਰੀਏ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਬਹੁਤ ਹੀ ਤੇਜ਼ੀ ਨਾਲ ਅਸੀਂ ਕੰਮ ਕਰਾਵਾਂਗੇ ਐਨਓਸੀਜ਼ ਦੇ ਸਾਹਮਣੇ ਹੀ ਕੰਮ ਹੋਣਾ ਚਾਹੀਦਾ ਤੇ ਫਾਈਲਸ ਨੂੰ ਵੀ ਜਲਦੀ ਮੂਵ ਕਰਵਾਵਾਂਗੇ ਤੇ ਵੱਧ ਤੋਂ ਵੱਧ ਤੁਸੀਂ ਗਵਰਨਮੈਂਟ ਨੋਰਮਸ ਨੂੰ ਮੰਨ ਕੇ ਹੀ ਅੱਗੇ ਆਪਣੀ ਕੰਸਟਰਕਸ਼ਨ ਕਰੋ ਤੇ ਸੈਕੰਡਲੀ ਜੋ ਵੀ ਆਪਣੇ ਮੇਰੇ ਕੋਲ ਇੱਕ ਹੋਰ ਵੀ ਛੋਟਾ ਜਿਹਾ ਇਸ਼ੂ ਆਇਆ ਲੋਕਾਂ ਦਾ ਜੋ ਕਿ ਇਲੈਗਲ ਕਲੋਨੀਆਂਜ਼ ਨੂੰ ਲੈ ਕੇ ਸੀਗਾ ਇੱਕ ਆਪਣੇ ਚੜ ਦੇ ਜੋ ਵਸਨੀਕ ਲੋਕ ਨੇ ਇੰਨੀ ਹਾਰਡ ਅਨ ਦਮਨੀ ਕਮਾਉਂਦੇ ਨੇ ਮਿਹਨਤ ਕਰਕੇ ਆਪਣੇ ਵਾਸਤੇ ਇੱਕ ਜ਼ਮੀਨ ਦਾ ਟੁਕੜਾ ਲੈਂਦੇ ਨੇ ਜਿੱਥੇ ਉਹ ਘਰ ਬਣਾ ਸਕਣ ਤੇ ਉਹਨਾਂ ਨੂੰ ਬਾਅਦ ਵਿੱਚ ਇਹ ਦਿੱਕਤਾਂ ਆਉਂਦੀਆਂ ਕਿ ਉਹ ਵੇਚ ਨਹੀਂ ਪਾਉਂਦੇ ਆ ਮੀਟਰ ਨਹੀਂ ਲੱਗਦਾ ਆ ਕੁਝ ਵੀ ਨਹੀਂ ਹੁੰਦਾ ਟਰਾਂਸਫਰ ਨਹੀਂ ਕਰ ਸਕਦੇ ਕਿਉਂਕਿ ਉਹ ਇਲੀਗਲ ਕਲੋਨੀਆਂ ਨੇ ਮੈਂ ਸਾਰੇ ਡਿਵੈਲਪਰਸ ਨੂੰ ਇੱਕ ਛੋਟੀ ਜੀ ਬੇਨਤੀ ਕਰਨਾ ਚਾਹੁੰਦਾ ਕਿ ਆਪ ਦੀ ਆਪ ਦੀ ਕਲੋਨੀਆਂ ਨੂੰ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਰੀਗੂਲੇਟ ਕਰਨ ਕਿਉਂਕਿ ਅਸੀਂ ਇਸ ਤੇ ਬਹੁਤ ਸਟ੍ਰਿਕਟ ਐਕਸ਼ਨ ਹੁਣ ਲਵਾਂਗੇ ਤੇ ਕਰਪਸ਼ਨ ਤੋਂ ਫ੍ਰੀ ਰਵਾਂਗੇ ਇਹੀ ਮੇਰੀ ਸੋਚ ਹੈ ਇਸੇ ਨਾਲ ਹੀ ਅਸੀਂ ਅੱਗੇ ਪਤਲੇ ਸਰਕਾਰ ਇਸ ਗੇਟ ਜਿਹੜੇ ਨੇ ਸ਼ਹਿਰ ਦੇ ਵਿੱਚ ਬਹੁਤ ਦੇਰ ਤੋਂ ਇਹ ਵੀ ਰੌਲਾ ਚੱਲਦਾ ਆ ਰਿਹਾ ਇਲੈਗਲ ਗੇਟ ਜਿਹੜੇ ਨੇ ਉਹਨਾਂ ਨੇ ਬੜੀ ਨਗਰ ਨਿਗਮ ਦੀ ਜਿਹੜੀ ਜਗ੍ਹਾ ਰੋਕੀ ਹੋਈ ਹੈ ਹਰ ਗਲੀ ਹਰ ਮੋੜ ਦੇ ਉੱਤੇ ਹੈ ਸੈਕੰਡਰੀ ਆਪ ਵੱਡੇ ਵੱਡੇ ਰੈਂਪਸ ਨੇ ਹਰ ਗਲੀ ਦੇ ਵਿੱਚ ਉਹ ਵੀ ਇੰਪਰੋਚਮੈਂਟ ਬਹੁਤ ਜ਼ਿਆਦਾ ਹੈ ਉਹ ਮੋੜ ਤੇ ਕੁਝ ਕੀ ਕਰ ਰਹੇ ਹੋ ਤੇ ਜਿਹੜੇ ਤੋਂ ਅਸੀਂ ਦੇਖੋ ਕੋਈ ਮੈਂ ਤੁਹਾਨੂੰ ਕਹਿ ਰਿਹਾ ਕਿ ਆਈ ਐਮ ਓਪਨ ਫੋਰ ਸੁਜੈਸ਼ਨਸ ਤੁਸੀਂ ਜਿੰਨਾ ਮੈਨੂੰ ਦੱਸੋਗੇ ਲਾਈਟਨ ਕਰੋਗੇ ਸ਼ਹਿਰ ਦੇ ਛੋਟੀ ਛੋਟੀ ਦਿੱਕਤਾਂ ਬਾਰੇ ਅਸੀਂ ਉਹਨਾਂ ਹੀ ਉਹਨਾਂ ਦੇ ਕੰਮ ਕਰ ਪਾਵਾਂਗੇ ਜਿੱਦਾਂ ਕਿ ਜਿਹੜਾ ਕਿ ਮੈਨੂੰ ਅੱਜ ਦੱਸਿਆ ਅਸੀਂ ਜਾ ਕੇ ਆਫਿਸ ਤੋਂ ਉਸ ਨੂੰ ਡਿਸਕਸ ਕਰਦੇ ਹਾਂ ਬਈ ਸਰ ਜੀ ਬੀਸੀ ਸਾਹਿਬ ਨੇ ਵੀ ਬੀਸੀ ਸਾਹਿਬ ਨੇ ਵੀ ਮੀਟਿੰਗਾਂ ਕੀਤੀਆਂ ਸ਼ਹਿਰ ਸਾਰਾ ਚੋਕ ਹੋਇਆ ਪਿਆ ਹੈ ਜੋਦੀ ਕਜ਼ੇ ਰੋਡ ਤੇ ਜਾਵੜੋ ਰੇੜੀਆਂ ਮੈਂ ਕਹਿੰਦਾ ਜੀ ਦੁਨੀਆ ਭਰ ਦੀਆਂ ਰੇੜੀਆਂ ਆਉਣ ਲੱਗਦਾ ਵੀ ਬਠਿੰਡੇ ਦੇ ਵਿੱਚ ਆ ਗਈਆਂ ਇਹਨਾਂ ਨੂੰ ਕਿਵੇਂ ਪਾਸੇ ਕੀਤਾ ਜਿਗੋ ਕੋਈ ਡੀਸੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਲੋਕਾਂ ਦੇ ਨਾਲ ਪਰ ਲੋਕਾਂ ਦਾ ਸੁਝਾਅ ਸੀ ਕਿ ਵੀ ਸਾਨੂੰ ਜੀ ਘੱਟੋ ਘੱਟ ਚੱਲਣ ਦਾ ਰਸਤਾ ਤਾਂ ਮਿਲ ਜੇ ਇਹ ਜਿਹੜਾ ਰੇੜੀਆਂ ਦਾ ਮਸਲਾ ਹੈ ਤੇ ਆਟੋਜ਼ ਦਾ ਮਸਲਾ ਹੈ ਮੈਨੂੰ ਲੱਗਦਾ ਲਾਸਟ ਟਾਈਮ ਤੇ ਮੈਂ ਇਹਨਾਂ ਨੂੰ ਪ੍ਰਪੋਜ਼ ਕੀਤਾ ਸੀ ਕਿ ਇਸੇ ਕਰਕੇ ਪਤਾ ਨਹੀਂ ਕੋਈ ਕਨਫਿਊਜ਼ਨ ਹੋ ਗਿਆ ਉਹਤੇ ਕਾਉਂਸਲਰ ਨੂੰ ਕਿ ਇਹ ਕਾਦੇ ਵਾਸਤੇ ਕੀਤਾ ਜਾ ਰਹਾ ਹੈ ਤਾਂ ਉਹਨਾਂ ਨੂੰ ਸ਼ਾਇਦ ਕਲੈਰੀਕੀ ਨਹੀਂ ਸੀ ਕਿ ਕਾਦੇ ਵਾਸਤੇ ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਉਹ ਬਾਰੇ ਵਿੱਚ ਦੇਖਾਂਗੇ ਹੁਣ ਉਹ ਮਤੇ ਨੂੰ ਆਪਾਂ ਦੁਬਾਰਾ ਲਈਏ ਇੱਕ ਵਾਰੀ ਆਪਾਂ ਫਾਈਨਲ ਕਰ ਦਈਏ ਕਿ ਸਾਡੇ ਕੋਲ ਪਹਿਲਾਂ ਸੜਕ ਕਿ ਖੜੇ ਕਿੰਨੇ ਆ ਉਸ ਤੋਂ ਬਾਅਦ ਆਪਾਂ ਜਿਹੜੀ ਸਟਰੀਟ ਵੈਂਡਰ ਪਾਲਿਸੀ ਆਲਸੋ ਗਵਰਨਮੈਂਟ ਆਫ ਇੰਡੀਆ ਦੀ ਉਹਦੋਂ ਵੀ ਧਿਆਨ ਵਿੱਚ ਰੱਖਦੇ ਹੋਏ ਆਪਾਂ ਸਟਰੀਟ ਵੈਂਡਿੰਗ ਜ਼ੋਨਸ ਦਾ ਪਲਾਨ ਕਰਾਂਗੇ ਤਾਂ ਜੋ ਇਸ ਤਰ੍ਹਾਂ ਦੀ ਪਰੇਸ਼ਾਨੀ ਖਤਮ ਹੋਏ ਸੜਕਾਂ ਨੂੰ ਤਾਂ ਆਪਾਂ ਬੰਦ ਨਹੀਂ ਕਰ ਸਕਦੇ ਉੱਥੇ ਵੀ ਪਬਲਿਕ ਨੇ ਵੀ ਚੱਲਣਾ ਹੈ ਉੱਥੇ ਜਿਹ ਬਿਜ਼ਨਸ ਨੂੰ ਸਰ ਬਿਲਕੁਲ ਚੁਕ ਹੋ ਜਾਣਾ ਆਪਾਂ ਇਹਦਾ ਪ੍ਰੋਪਰ ਪਲਾਨਿੰਗ ਕਰਕੇ ਹੀ ਕਰਾਂਗੇ ਆਉਣ ਵਾਲੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਇਹ ਵੀ ਜਿਹੜਾ ਕੂੜੇ ਦਾ ਕਚਰੇ ਦਾ ਜਿਹੜਾ ਬਿਨ ਹੁੰਦਾ ਹੈ ਉਹਦੀਆਂ ਟੀਮਾਂ ਹੁੰਦੀਆਂ ਜੀ ਲੜਕੀਆਂ ਕੁਝ ਲੈਰੀ ਬਿਲ ਕੱਟਦੇ ਨੇ ਉਹ ਕਿਵੇਂ ਕਿਸ ਤਰ੍ਹਾਂ ਉਹਨਗੇ ਬਿਲ ਕੀ ਕੀਤਾ ਜਾਵੇ ਕੂੜੇ ਦਾ ਜਿਹੜਾ 4-4 ਮਹੀਨੇ ਨੂੰ ਹਾਂ ਜਿਹੜਾ ਹੁਣ ਤਾਂ ਸਿਸਟਮ ਨਵਾਂ ਬਣ ਗਿਆ ਪੀਆਰ ਕੋਡ ਦੇ ਰਹੇ ਵੀ ਭਰ ਸਕਦੇ ਹੋ ਸਾਰੇ ਡਕੀਆਂ ਵੀ ਕਰਦੀਆਂ ਮਸ਼ੀਨਾਂ ਨਹੀਂ ਸਰ ਰਾਲਾ ਦਾ ਜੀ ਵੀ ਸਟ੍ਰਾਈਕ ਤੇ ਰਹੇ ਲੋਕਾਂ ਨੂੰ ਉਹਦੇ ਬਿੱਲ ਭੇਜੇ ਜਾ ਰਹੇ ਨੇ ਦੋ-ਦੋ ਮਹੀਨੇ ਤੋਂ ਸਟਾਫ ਚਾਰ-ਚਾਰ ਮਹੀਨੇ ਸੈਕਟਰੀ ਜੀ ਬਿੱਲ ਆ ਰਹੇ ਨਹੀਂ ਕਰਾਂ ਉਹਦੀ ਬਹੁਤ ਵੱਡੀ ਸਮੱਸਿਆ ਆ ਗਈ ਅਲਟੀਮੇਟਲੀ ਜਾ ਰਹੀ ਕਿ ਕਿੰਨੀ ਕਿੰਨੀ ਸਰਕਲੈਕਟ ਹੋਇਆ ਨਹੀਂ ਕੀਤੀ ਤੁਹਾਡੀ ਕਰਕੇ ਗਏ ਪੂਰਾ ਤਾਂ ਕਿ ਤੂੰ ਇੱਕ ਹੀ ਅਸੀਂ ਲੈ ਗਏ ਅਲਟੀਮੇਟਲੀ ਤਾਂ ਸਾਰਾ ਸੜਕ ਤੇ ਆ ਕੇ ਬੱਸ ਸਾਰਾ ਟਿਪਰ ਦੇ ਨਾਂ ਤੇ ਲੈ ਗਏ ਨਹੀਂ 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 ਬੱਸ ਟਿਪਰ ਦੇ ਨਾਂ ਤੇ ਲੈ ਗਏ ਕੋਈ ਵੀ ਗੱਲ ਕਰਦੇ ਨੂੰ ਅਸੀਂ ਹੀ ਚੱਕਿਆ ਸਰ ਜਿਹੜਾ ਉਹਨੂੰ ਲੋਕਾਂ ਨੇ ਬਿਮਾਰੀਆਂ ਦਾ ਸਾਹਮਣਾ ਕੀਤਾ ਉਹਨਾਂ ਦਾ ਇਲਾਜ ਨਹੀਂ ਹੋ ਪਾਇਆ ਉਹਦੇ ਉਸ ਨਾਲ ਆ ਜਾਈਏ ਠੀਕ ਹੈ देयर ਆਰ ਜਿਹੜਾ ਇੱਥੇ ਕੰਪਲੈਕਸ ਜਿਹੜਾ ਤੁਸੀਂ ਜਿਹੜੇ ਤੋਂ ਬਾਹਰ ਜਿਹੜੀ ਚੀਜ਼ਾਂ ਦੇ ਇਸ਼ੂ ਜਿਹੜਾ ਤੁਸੀਂ ਸ਼ਰਮ ਬੰਦੇ ਵੀ ਇਨਵੋਲਡ ਹੈ ਲੈਬਰ ਵੀ ਇਨਵੋਲਡ ਹੈ ਉਹਨਾਂ ਦੀ ਵੀ ਆਪਣੇ ਇਸ਼ੂਜ਼ ਹੁੰਦੇ ਆ ਰੂਟੀਨ ਵਿੱਚ ਹੁੰਦਾ ਐ ਐਕਸੈਪਸ਼ਨ ਹੋ ਗਿਆ ਇੱਕ ਵਾਰੀ ਉਹਦੇ ਆਲਟਰਨੇਟ ਵੀ ਬਣਾ ਲਿਆ ਆਪਾਂ ਅੱਗੇ ਤੋਂ ਕਿਸੇ ਤਰੀਕੇ ਦੀ ਐਸੀ ਪਰੇਸ਼ਾਨੀ ਨਾ ਆਏ ਰੂਟੀਨ ਵਿੱਚ ਐਵੇਂ ਹੁੰਦਾ ਐ ਕਈ ਕਈ ਇਸ਼ੂਜ਼ ਜ਼ਰੂਰ ਹੁੰਦੇ ਐ ਕਈ ਕਈ ਚੀਜ਼ਾਂ ਸਾਨੂੰ ਨਜ਼ਰ ਆਉਂਦੀਆਂ ਨੇ ਆਪਾਂ ਚਲੋ ਠੀਕ ਐ ਜਿਹੜਾ ਪੇ ਕੇਂਦਰ ਵਿੱਚ ਸਾਨੂੰ ਕਰੋ ਫਿਰ ਉਹਦੇ ਦੇ ਉੱਤੇ ਜੁਰਮਾਨਾ ਵੀ ਤਵਾਂਦੇ ਨੇ ਨਾ ਵੀ ਤੁਸੀਂ ਭਰਿਆ ਨਹੀਂ ਜੀ 4 ਮਹੀਨੇ ਨਹੀਂ ਭਰਿਆ 10% ਜਿਹੜੀ ਨਹੀਂ ਭਰਿਆ ਫਿਰ ਉਹਦੇ ਤੇ ਜੁਰਮਾਨਾ ਵੱਖਰਾ ਜੀ ਇਸ ਤੋਂ ਅੱਗੇ ਤੋਂ ਆਪਾਂ ਇਹ ਜਿਹੜਾ ਸਿਸਟਮ ਹੈ ਇਹਨੂੰ ਓਵਰ ਸਟ੍ਰੀਮਲਾਈਨ ਕਰਾਂਗੇ ਪੇਮੈਂਟ ਦਾ ਤਾਂ ਜੋ ਪਰੇਸ਼ਾਨ ਨਾ ਹੋਵੇ ਹਾਂਜੀ ਕੁੜਾ ਬੇਚੀ ਹੋਰ ਲਾਈਨ ਨਹੀਂ ਕਰ ਸਕਦਾ ਕੁੜਾ ਬੇਚੀ ਹੋਰ ਸਰ ਦੇ ਵਿੱਚ ਡਿਪੋਰਟ ਕੀਤੀ ਹੈ ਜਿਹੜੇ ਏਜੰਟ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਹੈ ਪੂਰੇ ਪੰਜਾਬ ਦੇ ਵਿੱਚ ਬਟਿੰਡੇ 'ਚ ਵੀ ਇਹ ਕੁਝ ਜੀ ਏਜੰਟ ਦੇਖੋ ਹਾਲ ਦੀ ਗੱਡੀ ਸਾਡਾ ਇੱਥੇ ਦਾ ਬਟਿੰਡਾ ਤੋਂ ਤਾਂ ਕੋਈ ਸੀਗਾ ਨਹੀਂ ਜੇ ਕੋਈ ਆ ਜਾਂਦਾ ਹੈ ਤਾਂ ਡੈਫੀਨਿਟਲੀ ਆਪਾਂ ਉਹਨਾਂ ਦੇ ਖਿਲਾਫ ਜ਼ਰੂਰ ਕਾਰਵਾਈ ਕਰਾਂਗੇ ਕਈ ਸਾਰੇ ਹੋਰ ਵੀ ਸਾਡੇ ਕੋਲ ਰੂਟੀਨ ਵਿੱਚ ਵੀ ਕੰਪਲੇਨਟ ਮਿਲਿਆ ਨਹੀਂ ਆਪਾਂ ਉਹਨਾਂ ਤੇ ਸਰ ਹਰ ਸਾਲ ਨੂੰ ਪਾਣੀ ਦੀ ਸਮੱਸਿਆ ਜਿਹੜਾ ਆਪਾਂ ਸੀਰਜ ਦਾ ਸਿਲ ਸੰਕਰ ਰਿਹਾ ਹੈ ਸੁਣਨ ਲੱਗਦਾ ਇਹਦੇ ਨਾਲ ਬਹੁਤ ਸਟਰੀਮਲਾਈਨ ਹੋ ਜਾਊਗੀ ਚੀਜ਼ ਤੇ ਪਾਣੀ ਬਲਾਕ ਇਸ ਜੋ ਹੈ ਨਿਕ ਪਾਣੀ ਦਾ ਪੀਣ ਵਾਲਾ ਪਾਣੀ ਪੀਣ ਵਾਲੇ ਪਾਣੀ ਦੀਗਾ ਪੀਣ ਵਾਲੇ ਪਾਣੀ ਇਹਦੇ ਵਿੱਚੋਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਤਾਂ ਪੀਣ ਵਾਲੀ ਪਾਣੀ ਦੇ ਵਾਸਤੇ ਸਾਡਾ ਲਗਭਗ 40 ਕਰੋੜ ਦਾ ਇੱਕ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਉਹ ਹੁਣੇ ਹੀ ਪਾਸ ਇੱਕ ਅਪਰੂਵਲ ਦੇ ਵਾਸਤੇ ਗਿਆ ਹੋਇਆ ਹੈ ਉਹਦੇ ਵਿੱਚ ਜਿਹੜਾ ਜੀਲਾ ਵਾਲਾ ਪਾਣੀ ਹੈ ਉੱਥੇ ਡਬਲਿਊਟੀਪੀ ਨਵਾਂ ਬਣੂਗਾ ਥਰਮਲ ਦੀ ਲੈਂਡ ਵੀ 3 ਏਕੜ ਜ਼ਮੀਨ ਤੇ ਉਹਦਾ ਵੀ ਜਿਹੜਾ ਹੁਣ ਆਉਣ ਵਾਲੀ ਕੈਬਨਿਟ ਹੈ ਉਹਦੀ ਲੈਂਡ ਟਰਾਂਸਫਰ ਦਾ ਵੀ ਪ੍ਰੋਪੋਜ਼ਲ ਗਿਆ ਹੋਇਆ ਹੈ ਮੈਨੂੰ ਲੱ ਇਸ਼ੂ ਹਮੇਸ਼ਾ ਕਿੰਨੇ ਸਾਲ ਹੋ ਗਏ ਬਲੋਕਿੰਗ ਹੋ ਰਹੀ ਹੈ ਸਿਵਰੇਜ ਬਲੋਕ ਹੈ ਹਾਂ ਪਾਣੀ ਨਹੀਂ ਬੰਦ ਹੋਇਆ ਥੋੜਾ ਜਿਹਾ ਮੀਂਹ ਵਰ੍ਹ ਰਿਹਾ ਹੈ ਪਾਣੀ ਨਹੀਂ ਰੁਕ ਰਿਹਾ ਲੋਕਾਂ ਦਾ ਬੜਾ ਮੁਸ਼ਕਲ ਹੋ ਰਹੀ ਹੈ ਕੁਛ ਪਟਿਆਲਾ ਫਾੜਦੇ ਯਾਰ ਪਟਿਆਲਾ ਫਾੜ ਬਹੁਤ ਲੋਕ ਦੁਖੀ ਹੋ ਉੱਥੇ ਵੀ ਕਈ ਕਈ ਕੇਸ ਇਹੋ ਜਿਹੇ ਕਿ ਜਨਾ ਡੈਥ ਹੋ ਜਾਂਦੀ ਹੈ ਹਸਤਾ ਨਹੀਂ ਪਹੁੰਚ ਪਹੁੰਚਦੇ ਉਹ ਕਦੋਂ ਚੱਲੂ ਹੋ ਰਿਹਾ ਹੈਗਾ ਤੇ ਉਦੋਂ ਟਰਿੱਪ ਲੱਗ ਜਾਂ ਤਿੰਨ ਤਿੰਨ ਘੰਟੇ ਲੱਗਦੇ ਇਹ ਪਟਿਆਲਾ ਖਾਲ ਖਤਾਨੇ ਬ੍ਰਿਜ ਕੀ ਹਾਂ ਤਾਂ ਉਹ ਮਲਤਾਨਿਆ ਵਾਲਾ ਵੇਅਰ ਐਕਸਪੈਕਟਿੰਗ ਕਿ ਇਹ April ਵਿੱਚ ਆਪਾਂ ਪਬਲਿਕ ਦੇ ਲਈ ਆਵਾਜ਼ ਅੰਗੜਾ ਜਿਆਦਾ ਨਾ ਮਾਰਨ ਅਗਲਾ ਜੀ ਜਿਵੇਂ ਇੰਟਰਵਿਊ ਦਾ ਸਾਰੇ ਪਾਣੀ ਵਿੱਚ ਆਦਾ ਨਹੀਂ ਪਤਾ ਹਾਂ ਹਾਂ ਪਾਣੀ ਦੇ ਪਾਸ ਹਾਂ ਇਹ ਵੀ ਸੀ ਵਿੱਚ ਮੈਂ ਇੱਕ ਵਾਰ ਉੱਥੇ ਤਾਂ ਮੈਨੂੰ ਕਿਹੜਾ ਪੂਰਾ ਹੋਇਆ ਪਿਆ ਜੀ ਪੂਰਾ ਹੋਇਆ ਹੋਇਆ ਰੇਲਵੇ ਵਾਲੀ ਜਗ੍ਹਾ ਰੇਲੀਆਂ ਦਾ ਆ ਚੱਕੜਾ ਦੇ

ਬਾਤ ਤੋਂ ਮਾਦੀਕ ਇਹ ਨਹਿਰ ਬੰਦੀ ਲੰਬੇ ਸਮੇਂ ਤੱਕ ਹੋ ਜਾਂਦੀ ਹੈ ਜੇ ਗਰਮੀਆਂ ਆਣ ਵਾਲੀਆਂ ਨੇ ਉਹਦਾ ਮੈਂ ਜਿਹੜਾ ਤੁਹਾਨੂੰ ਕਿਹਾ ਕਿ ਆਪਾਂ ਨਹਿਰ ਬੰਦੀ ਦੇ ਨੇ ਤਾਂ ਪਰਮਨੈਂਟ ਸੋਲੂਸ਼ਨ ਨਾਇਆ ਡਬਲਯੂਟੀਪੀ ਲੱਗ ਰਿਹਾ ਹੈ ਉਹਦੇ ਬੇਸਿਸ ਤੇ ਸਾਰਾ ਮਸਲਾ ਹੱਲ ਹੋ ਜਾਊਗਾ ਨਹਿਰ ਬੰਦੀ ਦਾ ਸਾਲ ਇੱਕ ਦਾ ਮਸਲਾ ਹੈ ਡੇਢ ਸਾਲ ਵਿੱਚ ਉਹ ਪ੍ਰੋਜੈਕਟ ਲੱਗ ਕੇ ਖਤਮ ਹੋ ਜਾਏਗਾ ਇਹ ਵਾਲਾ ਮਸਲਾ ਸਭ ਹੁਣ ਜਿਹੜਾ ਆਰੋधी ਤੁਸੀਂ ਗੱਲ ਕਰ ਰਹੇ ਇਹ ਤਾਂ ਉਸ ਵੇਲੇ ਦਾ ਆਏਗਾ ਜਦੋਂ ਨਹਿਰੀ ਪਾਣੀ ਕੱਟ ਤੇ ਆਪਾਂ ਗਰਾਊਂਡ ਵਾਟਰ ਤੇ ਸੀਗੇ ਤਾਂ ਸਾਨੂੰ ਪ੍ਰੋਬਲਮ ਆ ਰਹੀ ਸੀ ਹੁਣ ਆਪਾਂ ਆਲਮੋਸਟ ਸਾਰਾ ਕਨਾਲ ਬੇਸਡ ਵਾਟਰ ਸਪਲਾਈ ਤੇ ਹੈ ਇਨਾ ਖर्चा ਕਰਨ ਤੋਂ ਬਾਅਦ ਵੀ ਫਿਰ ਬਾਅਦ ਵਿੱਚ ਲੋਕਾਂ ਨੇ ਉਹ ਯੂਜ਼ ਨਹੀਂ ਕਰਨਾ ਤਾਂ ਫਿਰ ਡਬਲ ਵੇਸਟੇਜ ਨਹੀਂ ਕੀਤੀ ਜਿਵੇਂ ਘੋਸ਼ਣਾ ਸਰ ਅੰਚ ਸੀ ਸੱਚੇ ਵਾਲਾ ਉਹ ਜਿਵੇਂ ਜਦੋਂ ਨਹੀਂ ਰੱਖਦੇ ਆ ਉਦੋਂ ਨਹੀਂ ਕੋਈ ਕਾਰਵਾਈ ਹੁੰਦੀ ਜਦੋਂ ਪਹਿਲੀ ਮੰਜ਼ਰ ਪਾਈ ਜਾਂਦੀ ਹੈ ਨਾ ਫੋਟੋ ਨਾਲ ਜੀਸੀਬੀ ਲਾ ਕੇ ਪਹੁੰਚਦੇ ਆ ਉਦੋਂ ਬਾਅਦ ਕਾਰਵਾਈ ਹੁੰਦੀ ਇਹ ਦਿਨਾਂ ਦੇ ਇੱਕ ਜੋ ਨਹੀਂ ਰੱਖਦੇ ਸਰ ਇਹਦੇ ਇਹਦੇ ਚ ਇੱਕ ਹੋਰ ਵੀ ਹੈ ਜੀ